ਪੁਲਿਸ ਦੀ ਤਾਨਾਸ਼ਾਹੀ ਇਸ ਹੱਦ ਤੱਕ ਵੱਧ ਗਈ ਆ ਕਿ ਚਾਰ ਤਰੀਕ ਨੂੰ ਸਾਡੇ ਘਰ ਵਿਆਹ ਸੀਗਾ ਤੇ ਵਿਆਹ ਦੇ ਵਿੱਚ ਪਟਾਕੇ ਚੱਲੇ ਨੇ ਤੇ ਪਟਾਕਿਆਂ ਦੀ ਜਾਣ ਬੁੱਝ ਕੇ ਇਹਨਾਂ ਨੇ ਹੁਣ ਇਹ ਬਣਾ ਦਿੱਤਾ ਗਿਆ ਕਿ ਉੱਥੇ ਅਸੀਂ ਜਿਹੜੇ ਹੈਗੇ ਆ ਫਾਇਰ ਕੱਢੇ। ਅੱਠ ਵਜੇ ਅਸੀਂ ਪਿੰਡ ਵੀ ਨਹੀਂ ਪਹੁੰਚੇ ਸੀਗੇ ਤੇ ਅੱਠ ਵਜੇ ਦਾ ਇਹਨਾਂ ਨੇ ਬਕੂਆ ਬਣਾਇਆ ਕਿ ਅੱਠ ਵਜੇ ਇਹ ਕੋਈ ਸੁਖਦੇਵ ਸਿੰਘ ਆ ਜਿਹੜਾ ਇਹ ਰੇਤ ਮਾਫੀਆ ਦਾ ਬੰਦਾ ਆ ਵੀ ਉਹਦੇ ਉੱਤੇ ਜਿਹੜਾ ਹੈਗਾ ਆ ਪਰਚਾ ਜਿਹਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਸੋ ਜਾਣਬੁੱਝ ਕੇ ਮੇਰੇ ਭਰਾ ਤੇ ਮੇਰੇ ਤਾਇਆ ਜੀ ਦੇ ਉੱਤੇ, ਕਿਉਂਕਿ ਮੇਰੇ ਤੇ ਤਾਂ ਇਹ ਸਿੱਧੀ ਕਰ ਨਹੀਂ ਸਕਦੇ ਹੈਗੇ, ਤੇ ਇਸ ਲਈ ਇਹਨਾਂ ਨੇ ਮੇਰੇ ਭਰਾ ਦੇ ਉੱਤੇ, ਮੇਰੇ ਤਾਇਆ ਜੀ ਦੇ ਉੱਤੇ ਤੇ ਚਾਚਾ ਜੀ ਦੇ ਉੱਤੇ ਹੁਣ ਇੱਕ ਹੋਰ ਐਫ ਆਈ ਆਰ ਜਿਹੜੀ ਆ ਦਰਜ ਕਰ ਦਿੱਤੀ ਆ। ਇਹ ਸਾਡੇ ਹੌਸਲੇ ਨੂੰ ਪਰਖਣਾ ਚਾਹੁੰਦੇ। ਜਿਹੜੀਆਂ ਦਰਖਾਸਤਾਂ ਅਸੀਂ ਦਿੱਤੀਆਂ ਉਹਨਾਂ ਤੇ ਤਾਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਜਿਹੜੇ ਸਾਡਾ ਪਰਿਵਾਰ ਆ ਜਿਹੜਾ ਕੁਝ ਵੀ ਨਹੀਂ ਸੀ, ਸਿਰਫ ਇੱਕ ਵਿਆਹ ਦੇ ਉੱਤੇ ਪਟਾਕੇ ਚੱਲ ਰਹੇ ਸੀ, ਤਾਂ ਉਹਨਾਂ ਦੇ ਉੱਤੇ ਇਹਨਾਂ ਨੇ ਆਰਮਡ ਐਕਟ ਪਲੱਸ ਜਿਹੜਾ ਫਾਇਰ ਕਰਨ ਦੀ ਤੇ ਕਿਸੇ ਦੀ ਲਾਈਫ ਨੂੰ ਇੰਡੇਂਜਰ ਕਰਨ ਦੀ ਜਿਹੜੀ ਆ ਪਰਚਾ ਜਿਹੜਾ ਆ ਦਰਜ ਕਰਤਾ। ਹੁਣ ਇਹਨਾਂ ਦੇ ਇਹੋ ਜਿਹੇ ਹਾਲਾਤ ਨੇ। ਹੁਣ ਆ ਪੁਲਿਸ ਇੱਥੋਂ ਜਦੋਂ ਅਸੀਂ ਬੋਲੇ ਆ ਤਾਂ ਹੁਣ ਇੱਥੋਂ ਜਾ ਰਹੀ ਆ, ਭੱਜ ਰਹੀ ਆ। ਆ ਇੱਥੇ ਹੀ ਹੋ ਕੇ ਗਈ ਆ ਸਾਡੇ ਪਿੰਡ ਤੇ ਆ ਹੁਣ ਇੱਥੋਂ ਭੱਜਦੀ ਹੋਈ। ਪੁਲਿਸ ਦੀ ਤਾਨਾਸ਼ਾਹੀ ਇਸ ਹੱਦ ਤੱਕ ਵੱਧ ਗਈ ਆ ਕਿ ਚਾਰ ਤਰੀਕ ਨੂੰ ਸਾਡੇ ਘਰ ਵਿਆਹ ਸੀਗਾ ਤੇ ਵਿਆਹ ਦੇ ਵਿੱਚ ਪਟਾਕੇ ਚੱਲੇ ਨੇ ਤੇ ਪਟਾਕਿਆਂ ਦੀ ਜਾਣ ਬੁੱਝ ਕੇ ਇਹਨਾਂ ਨੇ ਹੁਣ ਇਹ ਬਣਾ ਦਿੱਤਾ ਗਿਆ ਕਿ ਉੱਥੇ ਅਸੀਂ ਜਿਹੜੇ ਹੈਗੇ ਆ ਫਾਇਰ ਕੱਢੇ। ਅੱਠ ਵਜੇ ਅਸੀਂ ਪਿੰਡ ਵੀ ਨਹੀਂ ਪਹੁੰਚੇ ਸੀਗੇ ਤੇ ਅੱਠ ਵਜੇ ਦਾ ਇਹਨਾਂ ਨੇ ਬਕੂਆ ਬਣਾਇਆ ਕਿ ਅੱਠ ਵਜੇ ਇਹ ਕੋਈ ਸੁਖਦੇਵ ਸਿੰਘ ਆ ਜਿਹੜਾ ਇਹ ਰੇਤ ਮਾਫੀਆ ਦਾ ਬੰਦਾ ਆ ਵੀ ਉਹਦੇ ਉੱਤੇ ਜਿਹੜਾ ਹੈਗਾ ਆ ਪਰਚਾ ਜਿਹਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਸੋ ਜਾਣਬੁੱਝ ਕੇ ਮੇਰੇ ਭਰਾ ਤੇ ਮੇਰੇ ਤਾਇਆ ਜੀ ਦੇ ਉੱਤੇ, ਕਿਉਂਕਿ ਮੇਰੇ ਤੇ ਤਾਂ ਇਹ ਸਿੱਧੀ ਕਰ ਨਹੀਂ ਸਕਦੇ ਹੈਗੇ, ਤੇ ਇਸ ਲਈ ਇਹਨਾਂ ਨੇ ਮੇਰੇ ਭਰਾ ਦੇ ਉੱਤੇ, ਮੇਰੇ ਤਾਇਆ ਜੀ ਦੇ ਉੱਤੇ ਤੇ ਚਾਚਾ ਜੀ ਦੇ ਉੱਤੇ ਹੁਣ ਇੱਕ ਹੋਰ ਐਫ ਆਈ ਆਰ ਜਿਹੜੀ ਆ ਦਰਜ ਕਰ ਦਿੱਤੀ ਆ। ਇਹ ਸਾਡੇ ਹੌਸਲੇ ਨੂੰ ਪਰਖਣਾ ਚਾਹੁੰਦੇ। ਜਿਹੜੀਆਂ ਦਰਖਾਸਤਾਂ ਅਸੀਂ ਦਿੱਤੀਆਂ ਉਹਨਾਂ ਤੇ ਤਾਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਜਿਹੜੇ ਸਾਡਾ ਪਰਿਵਾਰ ਆ ਜਿਹੜਾ ਕੁਝ ਵੀ ਨਹੀਂ ਸੀ, ਸਿਰਫ ਇੱਕ ਵਿਆਹ ਦੇ ਉੱਤੇ ਪਟਾਕੇ ਚੱਲ ਰਹੇ ਸੀ, ਤਾਂ ਉਹਨਾਂ ਦੇ ਉੱਤੇ ਇਹਨਾਂ ਨੇ ਆਰਮਡ ਐਕਟ ਪਲੱਸ ਜਿਹੜਾ ਫਾਇਰ ਕਰਨ ਦੀ ਤੇ ਕਿਸੇ ਦੀ ਲਾਈਫ ਨੂੰ ਇੰਡੇਂਜਰ ਕਰਨ ਦੀ ਜਿਹੜੀ ਆ ਪਰਚਾ ਜਿਹੜਾ ਆ ਦਰਜ ਕਰਤਾ। ਹੁਣ ਇਹਨਾਂ ਦੇ ਇਹੋ ਜਿਹੇ ਹਾਲਾਤ ਨੇ। ਹੁਣ ਆ ਪੁਲਿਸ ਇੱਥੋਂ ਜਦੋਂ ਅਸੀਂ ਬੋਲੇ ਆ ਤਾਂ ਹੁਣ ਇੱਥੋਂ ਜਾ ਰਹੀ ਆ, ਭੱਜ ਰਹੀ ਆ। ਆ ਇੱਥੇ ਹੀ ਹੋ ਕੇ ਗਈ ਆ ਸਾਡੇ ਪਿੰਡ ਤੇ ਆ ਹੁਣ ਇੱਥੋਂ ਭੱਜਦੀ ਹੋਈ। ਪੁਲਿਸ ਦੀ ਤਾਨਾਸ਼ਾਹੀ ਇਸ ਹੱਦ ਤੱਕ ਵੱਧ ਗਈ ਆ ਕਿ ਚਾਰ ਤਰੀਕ ਨੂੰ ਸਾਡੇ ਘਰ ਵਿਆਹ ਸੀਗਾ ਤੇ ਵਿਆਹ ਦੇ ਵਿੱਚ ਪਟਾਕੇ ਚੱਲੇ ਨੇ ਤੇ ਪਟਾਕਿਆਂ ਦੀ ਜਾਣ ਬੁੱਝ ਕੇ ਇਹਨਾਂ ਨੇ ਹੁਣ ਇਹ ਬਣਾ ਦਿੱਤਾ ਗਿਆ ਕਿ ਉੱਥੇ ਅਸੀਂ ਜਿਹੜੇ ਹੈਗੇ ਆ ਫਾਇਰ ਕੱਢੇ।
ਅੱਠ ਵਜੇ ਅਸੀਂ ਪਿੰਡ ਵੀ ਨਹੀਂ ਪਹੁੰਚੇ ਸੀਗੇ ਤੇ ਅੱਠ ਵਜੇ ਦਾ ਇਹਨਾਂ ਨੇ ਬਕੂਆ ਬਣਾਇਆ ਕਿ ਅੱਠ ਵਜੇ ਅ, ਅ, ਇਹ ਕੋਈ ਸੁਖਦੇਵ ਸਿੰਘ ਆ ਜਿਹੜਾ ਇਹ ਰੇਤ ਮਾਫੀਆ ਦਾ ਬੰਦਾ ਆ, ਵੀ ਉਹਦੇ ਉੱਤੇ ਜਿਹੜਾ ਹੈਗਾ ਆ ਪਰਚਾ ਕ- ਅ, ਜਿਹਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਸੋ ਜਾਣਬੁੱਝ ਕੇ ਮੇਰੇ ਭਰਾ ਤੇ ਮੇਰੇ ਤਾਇਆ ਜੀ ਦੇ ਉੱਤੇ, ਕਿਉਂਕਿ ਮੇਰੇ ਤੇ ਤਾਂ ਇਹ ਸਿੱਧੀ ਕਰ ਨਹੀਂ ਸਕਦੇ ਹੈਗੇ, ਤੇ ਇਸ ਲਈ ਇਹਨਾਂ ਨੇ ਮੇਰੇ ਭਰਾ ਦੇ ਉੱਤੇ, ਮੇਰੇ ਤਾਇਆ ਜੀ ਦੇ ਉੱਤੇ ਤੇ ਚਾਚਾ ਜੀ ਦੇ ਉੱਤੇ ਹੁਣ ਇੱਕ ਹੋਰ ਐਫ ਆਈ ਆਰ ਜਿਹੜੀ ਆ ਦਰਜ ਕਰ ਦਿੱਤੀ ਆ। ਇਹ ਸਾਡੇ ਹੌਸਲੇ ਨੂੰ ਪਰਖਣਾ ਚਾਹੁੰਦੇ ਆ। ਜਿਹੜੀਆਂ ਦਰਖਾਸਤਾਂ ਅਸੀਂ ਦਿੱਤੀਆਂ, ਉਹਨਾਂ ਤੇ ਤਾਂ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਪਰ ਅਹ, ਜਿਹੜੇ ਅਹ, ਸਾਡਾ ਪਰਿਵਾਰ ਆ ਜਿਹੜਾ ਕੁਝ ਵੀ ਨਹੀਂ ਸੀ, ਸਿਰਫ ਇੱਕ ਵਿਆਹ ਦੇ ਉੱਤੇ ਪਟਾਕੇ ਚੱਲ ਰਹੇ ਸੀ, ਤਾਂ ਉਹਨਾਂ ਦੇ ਉੱਤੇ ਇਹਨਾਂ ਨੇ ਆਰਮਡ ਐਕਟ ਪਲੱਸ ਜਿਹੜਾ ਫਾਇਰ ਕਰਨ ਦੀ ਤੇ ਕਿਸੇ ਦੀ ਲਾਈਫ ਨੂੰ ਇੰਡੇਂਜਰ ਕਰਨ ਦੀ ਜਿਹੜੀ ਆ ਪਰਚਾ ਜਿਹੜਾ ਆ ਦਰਜ ਕਰਤਾ। ਹੁਣ ਇਹਨਾਂ ਦੇ ਇਹੋ ਜਿਹੇ ਹਾਲਾਤ ਨੇ। ਹੁਣ ਆ ਪੁਲਿਸ ਇੱਥੋਂ ਜਦੋਂ ਅਸੀਂ ਬੋਲੇ ਆ ਤਾਂ ਹੁਣ ਇੱਥੋਂ ਜਾ ਰਹੀ ਆ, ਭੱਜ ਰਹੀ ਆ। ਆ ਇੱਥੇ ਹੀ ਹੋ ਕੇ ਗਈ ਆ ਸਾਡੇ ਪਿੰਡ ਤੇ ਆ ਹੁਣ ਇੱਥੋਂ ਭੱਜਦੀ ਹੋਈ।